ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹਾੜੀ ਏਰੀਆ 'ਚ ਐਂਟਰ ਹੋ ਚੁੱਕੇ ਹਾਂ। ਸਵੇਰ ਤਿੰਨ ਵਜੇ ਦੇ ਆਪਾਂ ਤੁਰੇ ਹੋਏ ਸੀ ਘਰ ਤੋਂ, ਸੋ ਹਿਮਾਚਲ ਦੇ ਵਿੱਚ ਆ ਗਏ ਹਾਂ ਆਪਾਂ। ਇੱਕ ਚੀਜ਼ ਇੱਥੇ ਮੈਨੂੰ ਬੜੀ ਵਧੀਆ ਲੱਗਦੀ ਆ, ਆਏ ਸਾਲ ਅਸੀਂ ਆਉਂਦੇ ਆ, ਵੀ ਜਿਹੜਾ ਇੱਧਰ ਦਾ ਵਾਤਾਵਰਨ ਆ, ਪ੍ਰਦੂਸ਼ਣ ਰਹਿਤ ਆ, ਬੜਾ ਵਧੀਆ, ਬਹੁਤ ਵਧੀਆ। ਦਰਖਤ ਨੇ, ਪਹਾੜੀਆਂ, ਸਕੂਨ ਆ, ਸ਼ਾਂਤੀ ਆ। ਤੇ ਸੋ ਰਾਹ ਤਾਂ ਭਾਵੇਂ ਹੈਗੇ ਆ ਥੋੜੇ ਜਿਹੇ ਡਰਾਉਣੇ ਜਿਹੇ, ਪਰ ਵਧੀਆ ਲੱਗਦਾ ਕਿਉਂਕਿ ਅਸੀਂ ਆਏ ਸਾਲ ਇੱਧਰ ਆਉਂਦੇ ਹਾਂ। ਗਰਮੀ 'ਚ ਆ ਜਾਈਏ ਜਾਂ ਸਰਦੀ 'ਚ, ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਫਿਰ ਅਸੀਂ ਇੱਧਰਲੇ ਜਿਹੜੇ ਕੇਸ ਆ ਇਹਨਾਂ ਦਿਨਾਂ 'ਚ ਹੀ ਰੱਖਦੇ ਹਾਂ। ਕਾਫੀ ਇੱਧਰ ਤੋਂ ਵੀ ਆਪਣੇ ਨਾਲ ਆਪਣੇ ਫਾਲੋਅਰ ਜੁੜੇ ਹੋਏ ਨੇ, ਕਾਫੀ ਭੈਣਾਂ ਵੀ ਨੇ, ਵੀਰ ਵੀ ਨੇ, ਤੇ ਸੋ ਬੜਾ ਵਧੀਆ ਲੱਗ ਰਿਹਾ। ਐਂਟਰੀ ਹੋ ਗਈ ਆ। ਸਵੇਰ ਤਿੰਨ ਕੁ ਵਜੇ ਘਰ ਤੋਂ ਚੱਲੇ ਸੀ ਤੇ ਇੰਨਾ ਹੁੰਦਾ ਵੀ ਮਾਰਨਿੰਗ ਤੁਰ ਪਈਏ ਤਾਂ ਟ੍ਰੈਫਿਕ ਘੱਟ ਹੁੰਦਾ, ਜਲਦੀ ਆ ਹੋ ਜਾਂਦਾ। ਤੁਸੀਂ ਦੇਖੋ ਪਹਾੜੀਆਂ ਦਾ ਨਜ਼ਾਰਾ, ਛੋਟੇ ਛੋਟੇ ਦਰਖਤ ਤੇ ਗਾਵਾਂ ਇੱਧਰ ਵੀ ਬਹੁਤ ਨੇ। ਪਰ ਇੱਧਰ ਇੱਕ ਚੀਜ਼ ਤੁਸੀਂ ਦੇਖਿਆ ਜੀ, ਇਹਨਾਂ ਗਾਈਆਂ ਨੂੰ ਨਾ ਤਾਂ ਕੋਈ ਭਜਾਊਗਾ ਤੇ ਨਾ ਕੋਈ ਡੰਡਾ ਹੀ ਮਾਰੂਗਾ ਇਹਨਾਂ ਦੇ। ਸਾਡੇ ਐਕਸੀਡੈਂਟ ਹਾਦਸੇ ਵੱਧ ਕਿਉਂ ਹੁੰਦੇ ਆ? ਕਿਉਂਕਿ ਅਸੀਂ ਜਦੋਂ ਭਜਾਉਂਦੇ ਆ ਨਾ, ਉਹ ਯਕਦਮ ਕਿਸੇ ਵਹੀਕਲ ਦੇ ਅੱਗੇ ਆ ਜਾਂਦੀਆਂ, ਨੁਕਸਾਨ ਉਹਨਾਂ ਦਾ ਵੀ ਹੁੰਦਾ ਤੇ ਸਾਡਾ ਵੀ ਹੁੰਦਾ। ਸੋ ਬੜਾ ਵਧੀਆ ਮਾਹੌਲ ਆ, ਸਾਰਿਆਂ ਨੂੰ ਆਉਣਾ ਚਾਹੀਦਾ, ਨਾਲ ਬੱਚਿਆਂ ਨੂੰ ਵਿਜ਼ਿਟ ਕਰਾਓ, ਕਿਉਂਕਿ ਅਸੀਂ ਆਪਦੀ ਸਟੇਟ 'ਚ ਤਾਂ ਰਹਿੰਦੇ ਹਾਂ, ਜਦੋਂ ਅਸੀਂ ਅਦਰ ਸਟੇਟ ਜਾਂਦੇ ਹਾਂ ਸਾਨੂੰ ਉੱਥੋਂ ਵੀ ਬੜਾ ਕੁਛ ਸਿੱਖਣ ਨੂੰ ਮਿਲਦਾ। ਸਭ ਤੋਂ ਵੱਡੀ ਸਿੱਖਿਆ ਇੱਥੋਂ ਦੀ ਇਹ ਹੈ ਕਿ ਤੁਸੀਂ ਆਪਣੀ ਮਰਜ਼ੀ ਨਾਲ ਇੱਥੋਂ ਦਰਖਤ ਨਹੀਂ ਕੱਟ ਸਕਦੇ। ਸ਼ਾਇਦ ਤਾਂ ਹੀ ਇੱਥੇ ਇੰਨੀ ਹਰਿਆਵਲੀ ਆ। ਦਰਖਤ ਕੱਟਣ ਲਈ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਸਾਡੇ ਵੱਢਦੇ ਦਸ ਆ ਤੇ ਲਾਉਂਦੇ ਇੱਕ ਆ, ਤੇ ਉਹ ਵੀ ਰੱਬ ਕਰਾਏ ਚੱਲਣਾ ਹੁੰਦਾ। ਤੇ ਇੱਥੇ ਇਹਨਾਂ ਚੀਜ਼ਾਂ ਦੀ ਮਨਾਹੀ ਆ। ਸਭ ਤੋਂ ਵੱਡੀ ਗੱਲ ਇੱਥੇ ਸ਼ਾਂਤੀ ਬਹੁਤ ਆ, ਬੜਾ ਵਧੀਆ ਮਾਹੌਲ ਆ। ਪਿੱਛੇ ਅਸੀਂ ਰੁਕੇ ਇੱਕ ਰੈਸਟੋਰੈਂਟ ਦੇ ਵਿੱਚ, ਕਿਉਂਕਿ ਸੁਬਾਹ ਦੇ ਚੱਲੇ ਹੋਏ ਸੀ। ਉਹ ਵਿਚਾਰੇ ਕਹਿੰਦੇ ਕਹਿੰਦੇ ਹਜੇ ਸਾਡਾ ਦੁੱਧ ਹੀ ਨਹੀਂ ਆਇਆ। ਅਸੀਂ ਸੋਚਿਆ ਇੱਥੇ ਕੱਪ ਕੱਪ ਚਾਹ ਦਾ ਪੀਂਦੇ ਹਾਂ। ਹੁਣ ਅੱਗੇ ਜਾ ਕੇ ਆਪਾਂ ਕਿਸੇ ਨਾ ਕਿਸੇ ਰੈਸਟੋਰੈਂਟ ਤੇ ਰੁਕਾਂਗੇ, ਕਿਉਂਕਿ ਸਿਆਣਾ ਬੰਦਾ ਤਾਂ ਭੁੱਖ ਵੀ ਕੱਟ ਲੈਂਦਾ ਤੇ ਪਿਆਸ ਵੀ ਜਰ ਲੈਂਦਾ, ਪਰ ਜਿਹੜੇ ਬੱਚੇ ਹੁੰਦੇ ਆ ਉਹ ਨਹੀਂ ਜਰ ਸਕਦੇ। ਤੇ ਬੱਚੇ ਅੱਜ ਨਾਲ ਆ, ਬੱਚਿਆਂ ਦੇ ਬਣੀ ਪਈ ਆ ਭਾ ਦੀ, ਕਿਉਂਕਿ ਇਹ ਮਸ਼ੀਨਰੀ ਚੱਲਦੀ ਚੰਗੀ ਲੱਗਦੀ ਆ ਨਾ ਜਬਾੜੇ ਵਾਲੀ। ਤੇ ਸੋ ਉਹਨਾਂ ਦਾ ਜਬਾੜਾ ਰੁਕਿਆ ਪਿਆ ਤੇ ਹੁਣ ਉਹਨਾਂ ਦੇ ਭਾ ਦੀ ਮੱਚੀ ਪਈ ਆ ਵੀ ਜਲਦੀ ਜਲਦੀ ਕੋਈ ਨਾ ਕੋਈ ਰੈਸਟੋਰੈਂਟ ਆ ਜੇ, ਇਹ ਕੁਛ ਨਾ ਕੁਛ ਅਸੀਂ ਖਾਈਏ। ਬੇਸ਼ੱਕ ਘਰ ਤੋਂ ਵੀ ਕਾਫੀ ਸਮਾਨ ਲੈ ਕੇ ਚੱਲੇ ਸੀ, ਪਰ ਬੱਚਿਆਂ ਨੂੰ ਇਹ ਹੁੰਦਾ ਕਿ ਨਹੀਂ, ਬਾਹਰ ਨਿਕਲ ਕੇ ਬਾਹਰ ਦਾ ਖਾਈਏ। ਤੇ ਸੋ ਸੱਤਾ ਵੀਰਾ ਆਪਣਾ ਭਤੀਜਾ ਲੱਗਦਾ ਮੇਰਾ, ਉਹ ਨਾਲ ਆ। ਮੈਨੂੰ ਲੱਗਦਾ ਬਹੁਤੇ ਵਾਰੀ ਇਹੀ ਡਰਾਈਵ ਕਰਕੇ ਆਉਂਦਾ, ਕਿਉਂਕਿ ਇਹਦੀ ਡਰਾਈਵ ਵੀ ਬਹੁਤ ਵਧੀਆ, ਉਹ ਵੀ ਨਾਈਸ ਆ ਲੜਕਾ, ਜ਼ਿੰਮੇਵਾਰ ਆ, ਜ਼ਿੰਮੇਵਾਰੀਆਂ ਨੂੰ ਸਮਝਦਾ, ਇੱਕ ਪਰਿਵਾਰਕ ਮੈਂਬਰ ਆ ਸਾਡਾ। ਤੇ ਸੋ ਅੱਜ ਅਸੀਂ ਸਾਰੇ ਜਣੇ ਇੱਧਰ ਵਿਜ਼ਿਟ ਕਰ ਰਹੇ ਹਾਂ। ਅਸੀਂ ਆਪਦੇ ਕੰਮ ਵੀ ਨਿਪਟਾਵਾਂਗੇ, ਇੱਕ ਦੋ ਜਗ੍ਹਾ ਤੇ ਧਾਰਮਿਕ ਸਥਾਨਾਂ ਤੇ ਵੀ ਜਾਣਾ ਸੀ, ਨਾਲ ਜਿਹੜੇ ਕੰਮੀ ਕਾਰੀ ਆਏ ਆ ਉਹ ਵੀ ਕਰਾਂਗੇ, ਨਾਲ ਬੱਚਿਆਂ ਨੂੰ ਵੀ ਘੁਮਾ ਲਾਂਗੇ। ਇੰਨੇ ਨਾਲ ਥੋੜ੍ਹਾ ਬੱਚਿਆਂ ਨੂੰ ਵੀ ਹੋ ਜਾਊਗਾ ਕਿ ਛੁੱਟੀਆਂ ਸੀ, ਸਾਨੂੰ ਕਿਤੇ ਲੈ ਕੇ ਗਏ। ਗਲੇ ਦੀ ਪ੍ਰੋਬਲਮ ਕਾਫੀ ਆਈ ਹੋਈ ਆ, ਕਿਉਂਕਿ ਤਿੰਨ ਚਾਰ ਦਿਨ ਤੋਂ ਕੇਸ ਹੀ ਬੱਚਿਆਂ ਦੇ ਇੱਦਾਂ ਦੇ ਸੀ ਜਿੱਥੇ ਬਹਿਸ ਬਸਾਈ ਵੀ ਹੁੰਦੀ ਸੀ, ਧੀਆਂ ਨੂੰ ਲੱਭਣ ਲਈ ਜੱਦੋ-ਜਹਿਦ ਵੀ ਹੁੰਦੀ ਸੀ। ਸੋ ਨਾਲ ਮੈਂ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਇੱਕ ਆਪਣਾ ਜੀਰਾ ਤੋਂ ਫਿਰੋਜ਼ਪੁਰ ਰੋਡ ਤੇ ਇੱਕ ਬੱਚੀ ਆ, ਜਿਹਨੂੰ ਅਸੀਂ ਦੋ ਦਿਨ ਹੋ ਗਏ ਲੱਭ ਰਹੇ ਹਾਂ, ਉਹ ਬੱਚੀ ਸਾਨੂੰ ਮਿਲ ਨਹੀਂ ਰਹੀ। ਲਵਾਰਸ ਹਾਲਤ ਦੇ ਵਿੱਚ ਪਤਾ ਨਹੀਂ ਕਿੱਧਰੇ ਚਲੀ ਗਈ ਹੈ। ਜੇ ਕਿਸੇ ਨੂੰ ਪਤਾ ਲੱਗੇ ਤਾਂ ਆਪਣਾ ਨੰਬਰ ਆ ਜਿਹੜਾ ਅਠਾਸੀ ਸੱਤ ਤੇਈ ਵੀਹ ਤਿੰਨ ਅੱਸੀ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਸਾਨੂੰ ਉਹ ਬੱਚੀ ਬਾਰੇ ਜ਼ਰੂਰ ਦੱਸੋ, ਕਿਉਂਕਿ ਮਨ ਬੜਾ ਦੁਖੀ ਹੋਇਆ। ਸਾਡੇ ਕੋਲੇ ਇੱਕ ਵੀਡੀਓ ਆਈ ਸੀ, ਸਾਡੇ ਏਰੀਏ ਦੀ ਉਹ ਧੀ ਭੈਣ ਆ, ਥੋੜ੍ਹੀ ਮੈਂਟਲੀ ਅਪਸੈਟ ਆ, ਤੇ ਸਾਡਾ ਫਰਜ਼ ਬਣਦਾ, ਧੀ ਭੈਣ ਤਾਂ ਚਾਹੇ ਕਿਤੋਂ ਦੀ ਵੀ ਹੋਵੇ, ਦੁਨੀਆ 'ਚ ਵਸਦੇ ਕਿਸੇ ਕੋਨੇ ਦੀ ਵੀ ਬੱਚੀ ਹੋਵੇ, ਧੀਆਂ ਸਭ ਦੀਆਂ ਸਾਂਝੀਆਂ ਨੇ, ਇੱਜ਼ਤਾਂ ਸਭ ਦੀਆਂ ਸਾਂਝੀਆਂ ਨੇ। ਕਾਫੀ ਮੈਨੂੰ ਲੱਗਦਾ ਟੂਰਿਸਟ ਵੀ ਇੱਧਰ ਨੂੰ ਜਾ ਰਹੇ ਆ, ਜੂਨ ਦੀਆਂ ਛੁੱਟੀਆਂ, ਸਭ ਨੇ ਜਾਣਾ। ਤੇ ਸੋ ਬੇਨਤੀ ਇਹ ਆ ਵੀ ਜੇ ਉਹ ਬੱਚੀ ਦਾ ਪਤਾ ਲੱਗ ਜੇ ਸਾਨੂੰ, ਸਾਡੇ ਕੋਲੇ ਇੱਕ ਵੀਡੀਓ ਹੀ ਆਈ ਸੀ ਉਹਦੀ, ਫਿਰ ਮੈਂ ਪੂਰਾ ਦਿਨ ਰੋਡ ਤੇ ਲਾਇਆ ਮਖੂ ਤੱਕ ਨਹੀਂ ਮੈਨੂੰ ਉਹ ਬੱਚੀ ਮਿਲੀ। ਜੇ ਕਿਸੇ ਦੀ ਨੌਲੇਜ 'ਚ ਉਹ ਬੱਚੀ ਹੋਵੇ ਤਾਂ ਤੁਸੀਂ ਸਾਡੇ ਨਾਲ ਰਾਬਤਾ ਜ਼ਰੂਰ ਕਰਿਆ ਜੇ, ਕਿਉਂਕਿ ਸੜਕਾਂ 'ਤੇ ਰੋਲਣਾ ਚੰਗਾ ਆਪਾਂ ਕਿਸੇ ਸੰਸਥਾ ਨੂੰ ਉਹ ਬੱਚੀ ਸੌਂਪੀਏ, ਕਿਉਂਕਿ ਪਤਾ ਲੱਗਾ ਸੀ ਕਿ ਸੜਕਾਂ 'ਤੇ ਉਹ ਬੱਚੀ ਨਾਲ ਗਲਤ ਹਰਕਤਾਂ ਹੋ ਰਹੀਆਂ ਨੇ। ਇਹ ਹੋਣੀਆਂ ਸੁਭਾਵਿਕ ਨੇ, ਜਦੋਂ ਇਕੱਲੀ ਕੁੜੀ ਕੋਈ ਵੇਂਹਦੇ ਆ, ਦਰਿੰਦੇ ਵੀ ਬਹੁਤ ਆ ਸਾਡੀ ਧਰਤੀ ਦੇ ਉੱਤੇ ਤੇ ਪੁੰਨ ਕਰਨ ਵਾਲੇ ਵੀ ਬਹੁਤ ਨੇ। ਪਰ ਸਾਨੂੰ ਕਈਆਂ ਤੋਂ ਪਤਾ ਲੱਗਾ ਕਿ ਉਹਨੂੰ ਕਾਫੀ ਲੋਕ ਹਵਸ ਦਾ ਸ਼ਿਕਾਰ ਬਣਾ ਰਹੇ ਨੇ ਉਸ ਬੱਚੀ ਨੂੰ। ਉਹ ਬੱਚੀ ਨਾਲ ਪਹਿਲਾਂ ਵੀ ਬਹੁਤ ਟ੍ਰੈਜਡੀਆਂ ਵਾਪਰੀਆਂ ਨੇ। ਇਹ ਇੱਕ ਲੰਮੀ ਸਟੋਰੀ, ਆਪਾਂ ਗੱਲ ਕਰਾਂਗੇ ਇਹਦੇ ਤੇ। ਜਦੋਂ ਬੱਚੀ ਮਿਲ ਗਈ, ਉਦੋਂ ਆਪਾਂ ਕਾਫੀ ਸਾਰੀਆਂ ਉਹ ਰਾਜ਼ ਨੇ ਜਿਨ੍ਹਾਂ ਨੇ ਉਹਨੂੰ ਮੈਂਟਲੀ ਅਪਸੈਟ ਕਰਤਾ, ਉਹਨਾਂ ਦੀ ਆਪਾਂ ਗੱਲ ਕਰਾਂਗੇ। ਸੋ ਮੇਰੀ ਬੇਨਤੀ ਆ ਕਿ ਬੇਸ਼ੱਕ ਮੈਂ ਅੱਜ ਬਾਹਰ ਆ, ਪਰ ਜੇ ਤੁਹਾਨੂੰ ਫੇਰ ਵੀ ਪਤਾ ਲੱਗਦਾ ਤਾਂ ਤੁਸੀਂ ਮੇਰੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ, ਮੈਂ ਜਿਹਨੂੰ ਮਰਜ਼ੀ ਭੇਜਾਂ, ਅਸੀਂ ਉਹ ਬੱਚੀ ਨਾਲ ਰਾਬਤਾ ਕਰਨਾ ਚਾਹੁੰਦੇ ਹਾਂ। ਇੱਧਰ ਜਿਹੜੇ ਕੇਸਾਂ ਦੇ ਵਿੱਚ ਆ ਅਸੀਂ, ਇਹ ਵੀ ਬੱਚੀਆਂ ਦੇ ਆ ਤੇ ਨਾਲ ਥੋੜ੍ਹਾ ਸਾਨੂੰ ਐਂ ਸੀ ਵੀ ਚਲੋ ਪਹਾੜੀ ਏਰੀਏ 'ਚ ਥੋੜ੍ਹਾ ਅਸੀਂ ਵੀ ਜਾ ਆਵਾਂਗੇ ਇੰਨੇ ਬਹਾਨੇ ਨਾਲ, ਕਿਉਂਕਿ ਬਹਾਨੇ ਤੋਂ ਬਿਨਾਂ ਆ ਨਹੀਂ ਹੁੰਦਾ ਕਿਤੇ ਵੀ, ਅਸੀਂ ਕਿਤੇ ਆ ਜਾ ਨਹੀਂ ਸਕਦੇ। ਕਦੋਂ ਦੇ ਤੁਰੇ ਹੋਏ ਆ, ਵੈਸੇ ਰੈਸਟੋਰੈਂਟ ਕੋਈ ਵੀ ਨਹੀਂ ਆਇਆ ਹਜੇ ਤੱਕ। ਤੇ ਬੇਟਾ ਮੇਰਾ ਜਿਹੜਾ ਉਹ ਸਭ ਤੋਂ ਵੱਧ ਤੰਗ ਬੈਠਾ, ਉਹਨੂੰ ਐਂ ਆ ਸ਼ਾਇਦ ਮੰਮੀ ਲਾਰੇ ਲਾਈ ਜਾਂਦੀ ਆ, ਪਤਾ ਨਹੀਂ ਵੀ ਮੰਮੀ ਨੇ ਰੋਕਣਾ ਵੀ ਹੈ ਕਿਤੇ ਜਾਂ ਨਹੀਂ। ਤੇ ਸੋ ਆਹ ਦੇਖੋ, ਸਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ, ਬੜਾ ਸੋਹਣਾ ਮਾਹੌਲ ਆ ਤੇ ਸ਼ਾਂਤਮਈ ਮਾਹੌਲ ਆ। ਜ਼ਰੂਰ ਤੁਸੀਂ ਵੀ ਵਿਜ਼ਿਟ ਕਰਿਓ, ਅਸੀਂ ਕੀਤਾ ਤੁਸੀਂ ਵੀ ਕਰਿਆ ਜੀ। ਬੇਸ਼ੱਕ ਆਪਾਂ ਆਪਣੇ ਕੰਮੀ ਧੰਦੀ ਆਉਂਦੇ ਹਾਂ, ਪਰ ਆਪਦੇ ਕੰਮਾਂ ਧੰਦਿਆਂ 'ਚੋਂ ਵੀ ਕੁਛ ਨਾ ਕੁਛ ਟਾਈਮ ਇਸ ਤਰ੍ਹਾਂ ਦਾ ਜ਼ਰੂਰ ਕੱਢਿਆ ਕਰੋ। ਅਸੀਂ ਸਾਲ ਦੇ ਵਿੱਚ ਇੱਕ ਤਾਂ ਦੋ ਵਾਰੀ ਮੈਂ ਤੇ ਮੇਰੇ ਬੱਚੇ ਟਾਈਮ ਕੱਢਦੇ ਹਾਂ ਧਾਰਮਿਕ ਸਥਾਨਾਂ ਦਾ। ਅਸੀਂ ਘੁੰਮਣ ਹੋਰ ਕਿਸੇ ਜਗ੍ਹਾ 'ਤੇ ਨਹੀਂ ਜਾਂਦੇ। ਸਾਡਾ ਮੇਨ ਹੀ ਇੱਕ ਹੁੰਦਾ ਜਾਂ ਦਰਬਾਰ ਸਾਹਿਬ ਜਾਣਾ ਜਾਂ ਅੜੀਸਰ ਸਾਹਿਬ ਜਾਣਾ। ਐਤਕੀ ਸਾਡਾ ਪਲਾਨ ਆ, ਮਹਾਰਾਜ ਸੁੱਖ ਰੱਖੇ, ਇੱਧਰ ਆਏ ਹਾਂ ਅਸੀਂ। ਫਿਰ ਸਾਡਾ ਪਲਾਨ ਇਹ ਆ ਵੀ ਇੱਕ ਦਿਨ ਅਨੰਦਪੁਰ ਸਾਹਿਬ ਜਾ ਕੇ ਆਵਾਂਗੇ।
ਸੋ ਜਿੰਨੀ ਦੇਰ ਤੁਸੀਂ ਬੱਚਿਆਂ ਨੂੰ ਗੁਰੂ ਘਰਾਂ ਦੇ ਦਰਸ਼ਨ ਨਾ ਕਰਾਓਗੇ, ਇਤਿਹਾਸ ਨਾ ਦੱਸੋਗੇ, ਤੁਹਾਡੇ ਬੱਚੇ ਇੱਕ ਕੋਰਾ ਕਾਗਜ਼ ਆ, ਇਹਨਾਂ ਨੂੰ ਪਤਾ ਨਹੀਂ ਲੱਗਣਾ। ਤੇ ਸੋ ਇਹ ਦੱਸਣਾ ਬਹੁਤ ਜ਼ਰੂਰੀ ਆ ਬੱਚਿਆਂ ਨੂੰ। ਜਿੱਥੇ ਵੀ ਵਿਜ਼ਿਟ ਕਰਾਉਂਦੇ ਆ, ਕੋਸ਼ਿਸ਼ ਕਰਿਆ ਕਰੋ ਵਿਜ਼ਿਟ ਇਸ ਤਰ੍ਹਾਂ ਦੀ ਜਗ੍ਹਾ ਤੇ ਹੋਵੇ ਜਿਹਦਾ ਇਤਿਹਾਸ ਹੋਵੇ ਤੇ ਜਿਹੜੀ ਇਤਿਹਾਸ ਦੇ ਨਾਲ ਜੁੜੀ ਹੋਵੇ, ਜਿੱਥੋਂ ਤੁਹਾਡੇ ਬੱਚੇ ਕੁਛ ਸਿੱਖਿਆ ਲੈ ਕੇ ਆਉਣ। ਵਾਰ-ਵਾਰ ਛੋਟੇ-ਛੋਟੇ ਮੋੜ ਆਉਂਦੇ ਆ। ਤੇ ਜਦੋਂ ਅਸੀਂ ਪਹਿਲੀ ਵਾਰ ਆਏ ਸੀ, ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੀ ਹਾਂ। ਜਦੋਂ ਅਸੀਂ ਪਹਿਲੀ ਵਾਰ ਇੱਧਰਲੇ ਏਰੀਏ 'ਚ ਆਏ ਨਾ, ਤੇ ਮੈਨੂੰ ਬੜਾ ਔਖਾ ਲੱਗਾ, ਬੜਾ ਡਰ ਲੱਗਾ। ਮੈਂ ਕਿਹਾ, ਸੱਚੇ ਪਾਤਸ਼ਾਹ, ਇੱਕ ਵਾਰੀ ਲੈ ਜਾ, ਦੁਬਾਰਾ ਨਹੀਂ ਇਸ ਏਰੀਏ 'ਚ ਆਉਣਾ। ਤੇ ਆਹ ਦੇਖੋ ਕਿੱਡੀਆਂ ਕਿੱਡੀਆਂ ਕਾਈਆਂ, ਛੋਟੇ ਛੋਟੇ ਘਰ ਬਣੇ ਹੋਏ ਆ, ਝੌਂਪੜੀ ਟਾਈਪ, ਨਿੱਕੇ ਨਿੱਕੇ ਘਰ। ਕੋਈ ਘਰ ਬਹੁਤ ਉਚਾਈਆਂ ਤੇ ਆ, ਕੁਛ ਬਹੁਤ ਡੀਪਲੀ ਆ। ਤੇ ਸੋ ਵਧੀਆ ਇਹ ਲੋਕਾਂ ਦੀ ਜ਼ਿੰਦਗੀ ਮੈਨੂੰ ਲੱਗਦਾ ਸਾਡੇ ਨਾਲੋਂ ਵਧੀਆ। ਚਲੋ, ਅੱਗੇ ਆ ਗਿਆ ਇਹਨਾਂ ਦੀ ਚੁੰਗੀ ਸ਼ਾਇਦ, ਹਾਂ। ਸੋ ਬੜਾ ਵਧੀਆ ਮਾਹੌਲ ਆ, ਵਧੀਆ ਲੱਗ ਰਿਹਾ, ਕਿਉਂਕਿ ਬੰਦਾ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਇੰਨਾ ਕੁ ਬਿਜ਼ੀ ਹੋ ਜਾਂਦਾ ਕਿ ਉਹ ਆਪੇ ਨੂੰ ਭੁੱਲ ਜਾਂਦਾ। ਪਰ ਇੱਧਰ ਆਣ ਕੇ ਮੈਨੂੰ ਐਂ ਲੱਗਦਾ ਹੁੰਦਾ, ਬੇਸ਼ੱਕ ਮੈਂ ਕਿਸੇ ਕੇਸ 'ਚ ਹੀ ਆਵਾਂ, ਪਰ ਮੈਨੂੰ ਫਿਰ ਵੀ ਸਕੂਨ ਮਿਲਦਾ ਕਿ ਮੈਂ ਕਿਤੇ ਕੇਸ 'ਚ ਆਈ ਵੀ ਇੱਧਰ ਆਪਣੇ ਆਪ ਨੂੰ ਕਿਸੇ ਸਕੂਨ ਭਰੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਦੀ ਹਾਂ। ਸੋ ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਜਿੱਥੇ ਤੁਹਾਨੂੰ ਸ਼ਾਂਤੀ ਮਿਲਦੀ ਆ, ਸਕੂਨ ਮਿਲਦਾ, ਸਾਲ ਵਿੱਚ ਦੀ ਇੱਕ ਵਾਰ ਉਸ ਜਗ੍ਹਾ ਤੇ ਵਿਜ਼ਿਟ ਜ਼ਰੂਰ ਕਰੋ। ਧੰਨਵਾਦ ਜੀ। ਕਿੱਦਾਂ ਦਾ ਲੱਗਾ ਇਹ ਸਫ਼ਰ, ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।